ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome to back ਘਰ ਦੀ ਕੰਟੀਨ। ਅੱਜ ਆਪਾਂ ਘਰ ਦੀ ਕੰਟੀਨ ਵਿੱਚ ਬਹੁਤ ਹੀ ਟੇਸਟੀ ਆਲੂ ਸੇਮਫਲੀ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਜਿਹੜੀ ਕਿ ਬਹੁਤ ਹੀ ਜਲਦੀ ਬਣ ਜਾਂਦੀ ਹੈ। ਇਹ ਸਬਜ਼ੀ ਨੂੰ ਆਪਾਂ ਬਿਨਾਂ ਲਸਣ ਪਿਆਜ਼ ਤੋਂ ਬਣਾਵਾਂਗੇ। ਬਿਨਾਂ ਲਸਣ ਪਿਆਜ਼ ਤੋਂ ਵੀ ਇਹ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਹੈ। ਤੇ ਆਪਣੀ ਅੱਜ ਦੀ Recipe ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਜੋ ਵੀ ਸਮਾਨ ਆਪਾਂ ਇਹਦੇ ਵਿੱਚ ਪਾਣਾ ਹੈ, ਉਹ ਇਸ ਤਰ੍ਹਾਂ ਹੈ। ਇਹ ਸਾਰਾ ਸਮਾਨ ਹੈ ਜੋ ਅੱਜ ਆਪਾਂ ਆਪਣੀ Recipe 'ਚ ਵਰਤਣਾ ਹੈ। ਇਹ ਮੇਰੇ ਕੋਲ ਚਾਰ ਸੌ ਗ੍ਰਾਮ ਸੇਮਫਲੀ ਹੈ। ਇਹਨੂੰ ਮੈਂ ਨਾ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਤੇ ਹੁਣ ਮੈਂ ਇਹਨੂੰ ਕੱਟਾਂਗੀ। ਇਹਦੀਆਂ ਇਹ ਵਾਲੀਆਂ ਸਾਈਡਾਂ ਨੂੰ ਆਪਾਂ ਉਤਾਰ ਲੈਣਾ ਹੈ। ਦੋਨਾਂ ਸਾਈਡਾਂ ਤੋਂ ਜਿਵੇਂ ਧਾਗੇ ਵਾਂਗ ਨਿਕਲਦਾ ਹੈ ਨਾ, ਇਹਨੂੰ ਆਪਾਂ ਕੱਢ ਲੈਣਾ ਹੈ। ਇਧਰੋਂ ਵੀ ਇਸ ਤਰ੍ਹਾਂ ਹੀ ਕੱਢ ਲੈਣਾ ਹੈ। ਇਸ ਤਰ੍ਹਾਂ ਇਹਨੂੰ ਆਪਾਂ ਇਹਦੇ ਪੀਸ ਵਿੱਚ ਕੱਟ ਲੈਣਾ ਹੈ। ਇਹ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਹੈ। ਜਿਵੇਂ ਇਹ ਦੇਖੋ, ਇਹਦੇ ਵਿੱਚੋਂ ਧਾਗੇ ਨਹੀਂ ਨਿਕਲੇ, ਕਿਉਂਕਿ ਇਹ ਕਈਆਂ ਚੋਂ ਨਿਕਲਦੇ ਆ, ਕਈਆਂ ਚੋਂ ਨਹੀਂ ਨਿਕਲਦੇ। ਇਹਨੂੰ ਇਸ ਤਰ੍ਹਾਂ ਆਪਾਂ ਲੰਬੇ ਲੰਬੇ ਆਕਾਰ 'ਚ ਕੱਟ ਲੈਣਾ ਹੈ। ਹੁਣ ਇਹ ਵਾਲੀ ਸਾਈਡ ਵੀ ਇਸ ਤਰ੍ਹਾਂ ਆਪਾਂ ਕੱਟਾਂਗੇ ਤੇ ਇਸ ਤਰ੍ਹਾਂ ਕੱਟ ਕੇ ਆਪਾਂ ਸਾਰੀ ਸਬਜ਼ੀ ਤਿਆਰ ਕਰਦੇ ਹਾਂ ਤੇ ਫਿਰ ਇਹਨੂੰ ਲਾਉਂਦੇ ਆਪਾਂ ਤੜਕਾ। ਫਲੀਆਂ ਨੂੰ ਆਪਾਂ ਇਸ ਤਰ੍ਹਾਂ ਕੱਟ ਲਿਆ ਹੈ ਤੇ ਮੈਂ ਜਰਾ ਕਿ ਇਹਨੂੰ ਮੋਟੇ ਆਕਾਰ 'ਚ ਕੱਟਿਆ ਤੇ ਤੁਸੀਂ ਇਹਨੂੰ ਬਰੀਕ ਵੀ ਕੱਟ ਸਕਦੇ ਹੋ। ਆਲੂਆਂ ਨੂੰ ਮੈਂ ਇਸ ਤਰ੍ਹਾਂ ਕੱਟ ਲਿਆ ਹੈ। ਇਹ ਮੈਂ ਤਿੰਨ ਮੀਡੀਅਮ ਆਕਾਰ ਦੇ ਆਲੂ ਲਏ ਸੀ, ਇਹਨਾਂ ਨੂੰ ਮੈਂ ਕੱਟ ਕੇ ਪਾਣੀ ਵਿੱਚ ਪਾ ਦਿੱਤਾ। ਤੇ ਹੁਣ ਇੱਧਰ ਮੈਂ ਗੈਸ ਤੇ ਸਰ੍ਹੋਂ ਦਾ ਤੇਲ ਰੱਖਿਆ ਹੈ। ਦੋ ਚਮਚ ਮੈਂ ਸਰ੍ਹੋਂ ਦਾ ਤੇਲ ਪਾਇਆ। ਇਹਨੂੰ ਚੰਗੀ ਤਰ੍ਹਾਂ ਤੇਜ਼ ਗਰਮ ਕਰਕੇ ਫਿਰ ਇਹਨੂੰ ਠੰਡਾ ਕਰਕੇ ਬਾਅਦ ਵਿੱਚ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਦੇ ਹਾਂ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਬਿਲਕੁਲ ਥੋੜੀ ਜਿਹੀ ਹਿੰਗ ਪਾਵਾਂਗੇ। ਇਹਦੇ ਨਾਲ ਹੀ ਅੱਧਾ ਚਮਚ ਜੀਰਾ। ਇਹਨੂੰ ਇੱਕ ਦੋ ਮਿੰਟ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇਸ ਦੇ ਬਾਅਦ ਇਹਦੇ ਵਿੱਚ ਹੁਣ ਆਪਾਂ ਇੱਕ ਚਮਚਾ ਬਰੀਕ ਕੱਟਿਆ ਹੋਇਆ ਅਦਰਕ ਪਾ ਦਾਂਗੇ। ਇਹਨੂੰ ਵੀ ਹਲਕਾ ਜਿਹਾ ਆਪਾਂ ਫਰਾਈ ਕਰਾਂਗੇ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਇਹ ਆਲੂ ਪਾਵਾਂਗੇ। ਆਲੂਆਂ ਨੂੰ ਆਪਾਂ ਤੇਜ਼ ਫਲੇਮ ਤੇ ਥੋੜਾ ਫਰਾਈ ਕਰ ਲਵਾਂਗੇ। ਬਾਅਦ ਵਿੱਚ ਇਹਦੇ 'ਚ ਆਪਾਂ ਬਾਕੀ ਮਸਾਲੇ ਐਡ ਕਰਦੇ ਹਾਂ। ਇੱਥੇ ਆਪਾਂ ਹਲਕਾ ਜਿਹਾ ਨਮਕ ਪਾਵਾਂਗੇ ਆਲੂਆਂ ਵਿੱਚ, ਕਿਉਂਕਿ ਨਮਕ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਵੇ, ਨਹੀਂ ਤੇ ਆਲੂਆਂ ਦਾ ਟੇਸਟ ਥੋੜਾ ਫਿੱਕਾ ਫਿੱਕਾ ਆਏਗਾ। ਹੁਣ ਇਹਦੇ ਵਿੱਚ ਮੈਂ ਬਿਲਕੁਲ ਥੋੜਾ ਜਿਹਾ ਨਮਕ ਐਡ ਕਰਾਂਗੀ। ਫਿਰ ਨੈਕਸਟ ਆਪਾਂ ਅੱਗੇ ਵੀ ਇਹਦੇ ਵਿੱਚ ਨਮਕ ਐਡ ਕਰਨਾ ਹੈ। ਬਿਲਕੁਲ ਮੈਂ ਇੰਨਾ ਕੁ ਨਮਕ ਐਡ ਕੀਤਾ ਹੈ ਬਸ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਤੇਜ਼ ਫਲੇਮ ਤੇ ਪੰਜ ਮਿੰਟ ਵਾਸਤੇ ਫਰਾਈ ਕਰ ਲਵਾਂਗੇ। ਆਲੂ ਆਪਣੇ ਫਰਾਈ ਹੋ ਗਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਹਲਦੀ ਐਡ ਕਰਾਂਗੇ। ਬਸ ਅੱਧੇ ਚਮਚੇ ਤੋਂ ਘੱਟ ਇਹਦੇ ਵਿੱਚ ਮੈਂ ਹਲਦੀ ਐਡ ਕੀਤੀ ਹੈ। ਤੇ ਨਾਲ ਹੀ ਇਹਦੇ ਵਿੱਚ ਮੈਂ ਕੁੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਅੱਧਾ ਚਮਚ ਮੈਂ ਕਾਲੀ ਮਿਰਚ, ਇਹਨੂੰ ਮੈਂ ਦਰੜ ਫਰੜ ਕਰ ਲਿਆ ਹੈ, ਇਹ ਐਡ ਕਰਾਂਗੀ।
ਇਸ ਦੇ ਨਾਲ ਹੀ ਇਹਦੇ ਵਿੱਚ ਮੈਂ ਅੱਧੇ ਚਮਚੇ ਤੋਂ ਘੱਟ ਧਨੀਆ ਪਾਊਡਰ ਇਹ ਐਡ ਕਰਾਂਗੀ, ਨਾਲ ਹੀ ਬਿਲਕੁਲ ਥੋੜੀ ਜਿਹੀ ਦੇਗੀ ਮਿਰਚ, ਇੰਨੀ ਕੁ ਦੇਗੀ ਮਿਰਚ ਐਡ ਕਰਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੀ ਤਾਂ ਕਿ ਸਾਡੇ ਮਸਾਲੇ ਵੀ ਆਲੂਆਂ 'ਚ ਚੰਗੀ ਤਰ੍ਹਾਂ ਲੱਗ ਜਾਣ ਤੇ ਥੋੜ੍ਹੇ ਪੱਕ ਵੀ ਜਾਣ। ਹੁਣ ਇਹਦੇ ਵਿੱਚ ਆਪਾਂ ਇਹ ਸੇਮਫਲੀ ਐਡ ਕਰਦੇ ਹਾਂ, ਕਿਉਂਕਿ ਆਲੂ ਥੋੜ੍ਹੇ ਟਾਈਮ ਲੈਂਦੇ ਨੇ ਪੱਕਣ ਵਿੱਚ ਤੇ ਸੇਮਫਲੀ ਬਹੁਤ ਹੀ ਜਲਦੀ ਪੱਕ ਜਾਂਦੀ ਹੈ। ਤੜਕਾ ਆਪਣਾ ਬਿਲਕੁਲ ਤਿਆਰ ਹੈ, ਆਲੂ ਵੀ ਥੋੜੇ ਫਰਾਈ ਹੋ ਗਏ ਨੇ, ਨਾਲ ਹੀ ਇਹਦੇ ਵਿੱਚ ਆਪਾਂ ਜਿਹੜੇ ਮਸਾਲੇ ਪਾਏ ਉਹ ਵੀ ਫਰਾਈ ਹੋ ਗਏ ਨੇ। ਹੁਣ ਆਪਾਂ ਇਹਦੇ ਵਿੱਚ ਇਹ ਸੇਮਫਲੀ ਐਡ ਕਰਾਂਗੇ, ਕਿਉਂਕਿ ਆਲੂਆਂ ਨੂੰ ਪੱਕਣ ਨੂੰ ਥੋੜਾ ਟਾਈਮ ਲੱਗਦਾ ਤੇ ਸੇਮਫਲੀ ਬੜੀ ਜਲਦੀ ਪੱਕ ਜਾਂਦੀ ਹੈ। ਹੁਣ ਇਹਨੂੰ ਐਡ ਕਰਕੇ ਪੰਜ ਸੱਤ ਮਿੰਟ ਪਕਾਵਾਂਗੇ ਤੇ ਸਾਡੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੈ। ਹੁਣ ਆਪਾਂ ਇਹ ਵਾਲੀ ਕੱਟੀ ਹੋਈ ਸੇਮਫਲੀ ਇਹਨੂੰ ਪਾ ਦਾਂਗੇ। ਇਹਨੂੰ ਪਾ ਕੇ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਹੈ। ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜਾ ਨਮਕ ਐਡ ਕਰਾਂਗੇ, ਕਿਉਂਕਿ ਆਲੂਆਂ ਵਿੱਚ ਆਪਾਂ ਬਹੁਤ ਹੀ ਘੱਟ ਨਮਕ ਐਡ ਕੀਤਾ ਸੀ। ਹੁਣ ਇਹਦੇ ਵਿੱਚ ਆਪਾਂ ਨਮਕ ਐਡ ਕਰਾਂਗੇ। ਇਹ ਸਬਜ਼ੀ ਬਿਨਾਂ ਪਿਆਜ਼ ਲਸਣ ਤੋਂ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜਿਵੇਂ ਘਰ ਵਿੱਚ ਕੋਈ ਗੈਸਟ ਆ ਜਾਣ, ਤੁਸੀਂ ਉਹਨਾਂ ਵਾਸਤੇ ਜਿਵੇਂ ਕੋਈ ਦਾਲ ਜਾਂ ਕੁਛ ਹੋਰ ਤਰੀ ਵਾਲੀ ਸਬਜ਼ੀ ਬਣਾਈ ਹੋਵੇ ਤੇ ਨਾਲ ਇਹ sukhi sabji ਬਣਾ ਕੇ ਤਿਆਰ ਕਰ ਸਕਦੇ ਹੋ, ਬਣ ਵੀ ਫਟਾਫਟ ਜਾਂਦੀ ਹੈ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਨਮਕ ਹੋਰ ਐਡ ਕਰਾਂਗੇ, ਕਿਉਂਕਿ ਪਹਿਲੇ ਮੈਂ ਬਹੁਤ ਘੱਟ ਨਮਕ ਪਾਇਆ ਸੀ। ਹੁਣ ਮੈਂ ਲਗਭਗ ਇਹਦੇ ਵਿੱਚ ਮੈਂ ਅੱਧਾ ਚਮਚ ਨਮਕ ਪਾਤਾ ਹੈ, ਥੋੜਾ ਪਹਿਲੇ ਪਾਤਾ ਹੈ ਤੇ ਥੋੜਾ ਹੁਣ ਪਾਤਾ ਹੈ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਕੋਈ ਗਰਮ ਮਸਾਲਾ ਵੀ ਐਡ ਕਰ ਸਕਦੇ ਹੋ, ਪਰ ਮੈਂ ਇਹਦੇ ਵਿੱਚ ਕੋਈ ਵੀ ਗਰਮ ਮਸਾਲਾ ਨਹੀਂ ਐਡ ਕਰ ਲਈ, ਸਿਰਫ ਮੈਂ ਧਨੀਆ ਪਾਊਡਰ ਹੀ ਐਡ ਕੀਤਾ ਹੈ। ਹੁਣ ਮੈਂ ਇਹਨੂੰ ਢੱਕ ਕੇ ਤੇ ਮੱਠੇ ਸੇਕ ਤੇ ਪਕਾਉਣਾ ਹੈ। ਫਲੇਮ ਬਿਲਕੁਲ ਮੀਡੀਅਮ ਰੱਖਣੀ ਹੈ ਤੇ ਬੜੇ ਆਰਾਮ ਨਾਲ ਇਹ ਹੌਲੀ ਹੌਲੀ ਪੱਕਣੀ ਹੈ। ਤੇ ਫਿਰ ਤੁਹਾਨੂੰ ਮੈਂ ਪੰਜ ਸੱਤ ਮਿੰਟ ਬਾਅਦ ਦਿਖਾਣੀ ਹੈ ਸਬਜ਼ੀ ਕਿਵੇਂ ਦੀ ਤਿਆਰ ਹੋਈ ਹੈ। ਪੰਜ ਛੇ ਮਿੰਟ ਹੋ ਗਏ ਨੇ ਸਬਜ਼ੀ ਰੱਖੀ ਨੂੰ, ਸਬਜ਼ੀ ਆਪਣੀ ਕਾਫੀ ਪੱਕ ਗਈ ਹੈ। ਤੇ ਚਲੋ ਆਪਾਂ ਦੇਖਦੇ ਹਾਂ ਸਬਜ਼ੀ ਕਿਵੇਂ ਦੀ ਹੋਈ ਹੈ। ਖੁਸ਼ਬੂ ਕਿੰਨੀ ਸੋਹਣੀ ਆ ਰਹੀ ਹੈ। ਸਬਜ਼ੀ ਸਾਡੀ ਪੱਕ ਗਈ ਹੈ, ਸਿਰਫ ਦੋ ਚਾਰ ਮਿੰਟ ਇਹਨੂੰ ਆਪਾਂ ਹੋਰ ਸੇਕ ਲਵਾਵਾਂਗੇ। ਬਹੁਤ ਹੀ ਜਲਦੀ ਬਣ ਗਈ ਹੈ ਸਬਜ਼ੀ, ਇਹਨੂੰ ਬਹੁਤ ਪੰਜ ਸੱਤ ਮਿੰਟਾਂ ਵਿੱਚ ਇਹ ਬਣ ਕੇ ਤਿਆਰ ਹੁੰਦੀ ਹੈ। ਫਲੇਮ ਆਪਾਂ ਬਿਲਕੁਲ ਹੀ ਦੇਖੋ ਮੀਡੀਅਮ ਰੱਖੀ ਹੈ। ਤੇ ਇੱਕ ਗੱਲ ਹੋਰ, ਇਹਦੇ ਵਿੱਚ ਆਪਾਂ ਬਿਲਕੁਲ ਵੀ ਪਾਣੀ ਨਹੀਂ ਪਾਇਆ। ਜੇ ਆਪਾਂ ਪਾਣੀ ਪਾਵਾਂਗੇ ਤਾਂ ਸਬਜ਼ੀ ਦਾ ਟੇਸਟ ਵਧੀਆ ਨਹੀਂ ਆਣਾ। ਇਹਨੂੰ ਆਪਾਂ ਬਿਲਕੁਲ ਪਾਣੀ ਤੋਂ ਬਿਨਾਂ ਹੀ ਮੱਠੇ ਸੇਕ ਤੇ ਪਕਾਇਆ ਹੈ। ਇਹ ਬਹੁਤ ਵਧੀਆ ਬਣ ਗਈ ਹੈ, ਖੁਸ਼ਬੂ ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ। ਬਸ ਆਹ ਦੇਖੋ, ਆਲੂ ਬਿਲਕੁਲ ਸੌਫਟ ਹੋ ਗਏ ਨੇ। ਇਹਨੂੰ ਤੁਸੀਂ ਬੱਚਿਆਂ ਦੇ ਟਿਫਨ 'ਚ ਦੇ ਸਕਦੇ ਹੋ। ਜਿਸ ਜਿਸ ਤਰ੍ਹਾਂ ਤੁਸੀਂ ਘਰੋਂ ਬਾਹਰ ਕਿਤੇ ਦੂਰ ਜਾਣਾ ਹੈ ਤੇ ਤੁਸੀਂ ਇਹਨੂੰ ਪੈਕ ਕਰਕੇ ਨਾਲ ਲੈ ਕੇ ਜਾ ਸਕਦੇ ਹੋ। ਇਹ ਬਹੁਤ ਹੀ ਟੇਸਟੀ ਬਣੀ ਹੈ ਸਬਜ਼ੀ। ਬਸ ਦੋ ਕੁ ਮਿੰਟ ਇਹਨੂੰ ਆਪਾਂ ਹੋਰ ਪਕਾਵਾਂਗੇ ਤੇ ਫਿਰ ਇਹਨੂੰ ਦੱਸਦੇ ਹਾਂ ਤੁਹਾਨੂੰ ਕਿਵੇਂ ਦੀ ਬਣੀ ਆਪਣੀ ਸਬਜ਼ੀ। ਦੋ ਮਿੰਟ ਹੋ ਗਏ ਨੇ, ਸਬਜ਼ੀ ਆਪਣੀ ਬਣ ਕੇ ਬਿਲਕੁਲ ਰੈਡੀ ਹੈ। ਇਹਨੂੰ ਆਪਾਂ ਹੋਰ ਚਟਪਟਾ ਬਣਾਉਣਾ ਹੈ। ਜੇ ਤੁਸੀਂ ਚਾਹੋ ਤੇ ਇਹਦੇ ਵਿੱਚ ਅਮਚੂਰ ਐਡ ਕਰ ਸਕਦੇ ਹੋ, ਪਰ ਮੈਂ ਅਮਚੂਰ ਦੀ ਜਗ੍ਹਾ ਇਹਦੇ ਵਿੱਚ ਇੱਕ ਨਿੰਬੂ ਦਾ ਰਸ ਐਡ ਕਰਾਂਗੀ।
ਇਸ ਦੇ ਨਾਲ ਹੀ ਇਹ ਵਾਲਾ ਮੈਂ ਹਰਾ ਧਨੀਆ ਇਹਨੂੰ ਐਡ ਕਰਾਂਗੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਬਸ ਇਹਦੇ ਨਾਲ ਇਹ ਸਬਜ਼ੀ ਬਹੁਤ ਹੀ ਚਟਪਟੀ ਬਣਦੀ ਹੈ। ਇਹਨੂੰ ਕਵਰ ਕਰਕੇ ਗੈਸ ਬੰਦ ਕਰ ਦੇਣਾ ਹੈ ਚੰਗੀ ਤਰ੍ਹਾਂ, ਇਸ ਤਰ੍ਹਾਂ ਇਸ ਤਰ੍ਹਾਂ ਮਿਕਸ ਕਰਕੇ ਬਸ ਤਿੰਨ ਚਾਰ ਮਿੰਟ ਇਹਨੂੰ ਛੱਡਣਾ ਹੈ ਤੇ ਫਿਰ ਆਪਾਂ ਇਹਦੀ ਕਰਦੇ ਹਾਂ ਪਲੇਟਿੰਗ ਤੇ ਫਿਰ ਤੁਹਾਨੂੰ ਦੱਸਦੇ ਹਾਂ ਸਬਜ਼ੀ ਕਿਵੇਂ ਦੀ ਬਣੀ ਹੈ। ਲਓ ਜੀ, ਸਾਡੀ ਗਰਮਾ ਗਰਮਾ ਚਟਪਟੀ ਆਲੂ ਫਲੀਆਂ ਦੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੈ। ਇਹ ਬਹੁਤ ਜ਼ਿਆਦਾ ਹੀ ਟੇਸਟੀ ਬਣੀ ਹੈ ਤੇ ਇਹ ਬਣ ਵੀ ਫਟਾਫਟ ਗਈ ਹੈ ਕਿਉਂਕਿ ਇਹਨੂੰ ਆਪਾਂ ਇਹਦੇ ਵਿੱਚ ਬਹੁਤ ਘੱਟ ਸਮਾਨ ਯੂਜ਼ ਕੀਤਾ ਹੈ। ਇਹਨੂੰ ਕੋਈ ਬਿਗਨਰ, ਜਿਵੇਂ ਕਿ ਨਵੇਂ ਨਵੇਂ ਬੱਚੇ ਜਿਨ੍ਹਾਂ ਨੇ cooking ਸਿੱਖੀ ਹੈ, ਉਹ ਵੀ ਬੜੀ ਆਸਾਨੀ ਨਾਲ ਬਣਾ ਸਕਦੇ ਨੇ। ਇਹ ਖਾਣ ਵਿੱਚ ਬਹੁਤ ਹੀ ਟੇਸਟੀ ਹੈ। ਜਿਹੜਾ ਆਪਾਂ ਲਾਸਟ ਵਿੱਚ ਇਹਦੇ ਵਿੱਚ ਨਿੰਬੂ ਪਾਇਆ ਹੈ, ਉਹਦੇ ਨਾਲ ਇਹਦਾ ਟੇਸਟ ਹੋਰ ਵੀ ਵੱਧ ਗਿਆ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹਦਾ ਟੇਸਟ ਕਿਵੇਂ ਦਾ ਹੈ। ਤੁਸੀਂ ਇਹਨੂੰ ਪਰੌਂਠੀ ਨਾਲ ਵੀ ਲੈ ਸਕਦੇ ਹੋ, ਜਿਵੇਂ ਦਾਲ ਬਣਾਈ ਹੈ ਜਾਂ ਕੋਈ ਤਰੀ ਵਾਲੀ ਸਬਜ਼ੀ, ਉਹਦੇ ਨਾਲ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ। ਹੁਣ ਮੈਂ ਤੁਹਾਨੂੰ ਦੱਸਦੀ ਇਹਦਾ ਟੇਸਟ ਕਿਵੇਂ ਦੀ ਬਣੀ ਹੈ ਸਬਜ਼ੀ। ਬਹੁਤ ਜ਼ਿਆਦਾ ਟੇਸਟੀ ਬਣੀ ਹੈ, ਖਾ ਕੇ ਮਜ਼ਾ ਹੀ ਆ ਗਿਆ। ਜਿਹੜਾ ਵਿੱਚ ਆਪਾਂ ਇਹਦੇ ਲਾਸਟ ਵਿੱਚ ਨਿੰਬੂ ਐਡ ਕੀਤਾ, ਉਹਦੇ ਨਾਲ ਇਹਦਾ ਟੇਸਟ ਬਹੁਤ ਹੀ ਚਟਪਟਾ ਬਣਿਆ ਹੈ। ਸੋ ਇਹ ਸੀ ਮੇਰੀ ਅੱਜ ਦੀ Recipe. ਜੇ ਤੁਹਾਨੂੰ ਮੇਰੀ ਅੱਜ ਦੀ Recipe ਵਧੀਆ ਲੱਗੀ ਹੈ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ Recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।